आ no, गया no ਬਹੁਤ ਚੰਗਾ ਤੇ ਇਹਨੂੰ ਫੜਖੋ ਯਾਰ ਇਹ ਕੀ ਆ ਤੀਰੋ ਤਫੰਗੋ ਆ ਰਾਵ ਜੰਗੋ ਬੜੇ ਆਰਾਮ ਨਾਲ ਆ ਚੌਰਾ ਦਾ ਮੋੜ ਤੇ ਬਹੁਤ ਸ਼ੀਤ ਹੱਥੀਂ ਬੋਲਿਆ ਆ ਤੇ ਆਪੇ ਨਾਲ ਮੋਟੇ ਨੂੰ ਆ ਕੇ ਨਾ ਇੱਥੇ ਬੋਲ ਪਾਉਂਦਾ ਆ ਮੇਰੇ ਰੋੜਾ ਬੋਲ ਕੋਈ ਉਹ ਮਦਮਾ ਕੀ ਕਰਦਾ ਪਤਾ ਨਹੀਂ ਮਾਰਾ ਜੀ ਇਹ ਮਾਰਾ ਜੀ ਆ ਜੀ ਸ਼ੇਕ ਆਇਆ ਗਾ ਸਾਰਾ ਫਿਲਟਰ ਕਾਲਾ ਹੋ ਗਿਆ ਇਹਦਾ ਮੈਟ ਸੀ ਮੈਟ ਨਾਲ ਸਾਰੇ ਲੱਗ ਲੱਗੇ ਸਾਰੇ ਸੱਤ ਸੱਤ ਉਹ ਵਾਲੇ 아 근데 이게 오늘 이 파티에서 가져다 다 덮어 막 알아서 달라든지 빨리 앞 왼쪽으로 한번만 아 근데 이끼 되면 이비 이비지 3000000

ਸਮਰਾਲਾ ਜਿਹੜਾ ਲੜਣਾ ਬਣ ਪੈਂਦਾ ਹਾ ਸਮਰਾਲਾ ਤਹਿਸੀਲ ਦੇ ਵਿੱਚ ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਾਰ ਗੁਰਪ੍ਰੀਤ ਸਿੰਘ ਗੁਰੂ ਦੇ ਸਰ ਸੁਖਵਿੰਦਰ ਸਿੰਘ ਉਰੀ ਜੀ ਦੇ ਸਾਡੇ ਆ ਨੰਗ ਜਿੱਥੇ ਬੰਦਿਆਂ ਦੇ ਉਹਦੇ ਜ਼ਾਰ ਨੇ ਸਮਰਾਲੇ ਤੋਂ ਇਹਨਾਂ ਨੇ ਵੀਰੇ ਧਿਆਨ ਦੇ ਵਿੱਚ ਲਿਆਂਦਾ ਸੀ ਮੈਂ ਤੇ ਮਰੀ ਜਿਹੜੀ ਜੀਐਸਐਚਓ ਸਮਰਾਲਾ ਦੇਸ ਤੋਂ ਮਾਝੂੜ ਜਿਹੜਾ ਮੋਕੇ ਤੇ ਆਇਆ ਇਹ ਜਿਹੜਾ ਜਿੱਥੇ 12 ਦੇ ਪ੍ਰਕਾਸ਼ ਦੇ ਵੈਕਸਰ ਤੇ ਜਿਹੜੀ ਪਿਛੇ ਪਾਸੇ ਜੋਤ ਜਗਦੇ ਹੁੰਦੇ ਆ ਉਹ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ ਥੋੜਾ ਉਹ ਤੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟਲ ਦਾ ਤੇ ਬਾਕੀ ਜਿਹੜੀ ਅਸੀਂ ਉਹ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨੇ ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ ਦੋ ਪਾਰਟੀਆਂ ਆ ਜਿਹੜੀਆਂ ਪਹਿਲਾਂ ਹੀ ਆਲਰੇਡੀ ਚੱਲਦੀਆਂ ਇੱਕ ਇਸ ਪਿੰਡ ਦੀ ਤੇ ਇੱਕ ਵਾਰਲੇ ਪਿੰਡਾਂ ਦੇ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ ਇਹਦਾ ਪੀਐਸ ਵੀ ਜਿਹੜਾ ਮਾਨਜੂ ਕੋਰਟ ਦੇ ਵਿੱਚ ਚੱਲਿਆ ਨਿਯੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਫੈਸਲਾ ਲਿਆ ਜਿਹੜੀ ਐਸਜੀਪੀਸੀ ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ ਉਹ ਅਸੀਂ ਮੌਕੇ ਤੇ ਬੁਲਾ ਲਏ ਸੀ ਉਹ ਸਾਰੀ ਆਪਣੀ ਪਰਚਾਲ ਜਿਹੜੀ ਪਰਚਾਲ ਕਰ ਰਿਹਾ ਇਸ ਗੱਲ ਦੀ ਜੋ ਵੀ ਰਿਪੋਰਟ ਹੋ ਗਈ ਇਹ ਸ਼੍ਰੀ ਕੱਲ ਤੱਕ ਸਭੇ ਭੇਜੀ ਜਾਊਗੀ ਜੋ ਵੀ ਉਹ ਕੋਈ ਸ਼੍ਰੀ ਕਲਤਖਤਪੁਰ ਸਾਹਿਬ ਤੋਂ ਆਊਗਾ ਉਹਦੇ ਮੁਤਾਬਿਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚੱਲਿਆ ਦੀ ਜੇ ਸਰਕਾਰ ਲਈ ਸੰਤਦਾਏ ਦੋਸ਼ਾ ਵੀ ਆਖ ਜਿਹੜੀ ਕੱਲ ਦੀ ਲੁਕੀ ਸੀ ਵੀ ਇਹ ਲਪੂਣ ਦੀ ਕੋਸ਼ਿਸ਼ ਕੀਤੀ ਸੀ ਠੀਕ ਹੈ ਜੀ ਇਹ ਨਾ ਜੀ ਬੀਵੀਅਰ ਸੇ ਕਰਕੇ ਕਬਜ਼ੇ ਲੈ ਰਹੇ ਆ ਬੀਵੀਅਰ ਬਿਲਕੁਲ ਕਲੀਅਰ ਹੋ ਜਾਊਗਾ ਕਦੋਂ ਲੱਗੀ ਤੇ ਕੀ ਕਾਰਵਾਈ ਕੀਤੀ ਜਾ ਸਕਦਾ ਇਹਦੇ ਵਿੱਚ ਤੁਸੀਂ ਅਸੀਂ ਅਜੇ ਜਿਹੜੀ ਆ ਜੋ ਕਾਨੂੰਨੀ ਸਾਡੇ ਵੱਲੋਂ ਬਣਦੀ ਬਿਲਕੁਲ ਕਰ ਰਹੇ ਆ ਉਹ ਕੋ ਡੀਵੀਆਰ ਹੀ ਕਬਜ਼ੇ ਲੈ ਕੇ ਭੇਜ ਰਹੇ ਆ ਇਹਨੂੰ ਜਿਹੜਾ ਜੇ ਹੋਊਗੀ ਵੀ ਕੋਈ ਹੈ ਕੀ ਫੱਕੀ ਜਿਵੇਂ ਪਰਸੋਂ ਦੀ ਗੱਲ ਕਰ ਰਹੇ ਆ ਉਹ ਜੀ ਕਲੀਅਰ ਆ ਜਾਊਗਾ ਹਾਂਜੀ ਮੇਰਾ ਨਾਮ ਭਰਮਜੀਤ ਕੌਰ ਆ ਪਿੰਡ ਲੱਦਣਾ ਤੇ ਮਾਮਲਾ ਜਿਹੜਾ ਹੈ ਕੀ ਮਾਮਲਾ ਹੋਇਆ ਕਿੰਨੇ ਵਜੇ ਦੀ ਘਟਣਾ ਹੈ ਇਹ 4-5 ਵਜੇ ਦੀ ਗੱਲ ਹੈ ਜਦੋਂ ਰਹਿਰਾ ਸਾਹਿਬ ਦੇ ਮਤਲਬ ਆਏ ਮੱਥਾ ਟੇਕਣ ਲੋਕ ਸੰਗਤ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਦੀ ਹੈ ਜੀ ਕੱਲ੍ਹ 5 ਵਜੇ ਦੀ ਤੇ ਜਦੋਂ ਮਤਲਬ ਦੋ ਜਣੇ ਆਏ ਸੀ ਸਾਡੇ ਪਿੰਡ ਦੇ ਵਿੱਚੋਂ ਮਥਾ ਟਿਕ ਕਾਨੂੰਨਾ ਨੇ ਆ ਕੇ ਦੱਸਿਆ ਉਹਨਾਂ ਦੇ ਆਉਂਦੇ ਨੂੰ ਪਾਣੀ ਪਾ ਕੇ ਅੱਗ ਬੁਝਾਈ ਜਾ ਰਹੀ ਸੀ। ਜੇ ਕਿਸੇ ਨੂੰ ਉਪਲਾਹ ਵਗੈਰਾ ਨਹੀਂ ਕੀਤਾ। ਨਹੀਂ ਸਾਨੂੰ ਐਦਾਂ ਸੀਗਾ ਵੀ ਸੰਗਤ ਆਉਂਦੀ ਆ ਚਲੋ ਸਾਰਿਆਂ ਨੂੰ ਪਤਾ ਹੋਊਗਾ ਵੀ ਸਾਡੇ ਆਂਟੀ ਨੇ ਆ ਨਾਲ ਗਵਾਂਢੀ ਵੀ ਚਲੋ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਈ ਉਹ ਕਰ ਦੇਣਾ ਸੀ ਐਨਾ ਉਹ ਨਹੀਂ ਕੀਤਾ ਜੀ। ਕੀ ਲੱਗਦਾ ਕਿੱਦਾਂ ਹੋ ਲੋ ਲੱਗਿਆ ਕੋਈ ਪਤਾ ਇਹ ਤਾਂ ਹੁਣ ਕੁਝ ਨਹੀਂ ਕਹਿ ਸਕਦੇ ਜੀ। ਪਿੰਡ ਵਾਲਿਆਂ ਦਾ ਇੱਥੇ ਆਉਣਾ ਜਾਣਾ ਹੈਗਾ ਗੁਰਦੁਆਰਾ ਸਾਹਿਬ ਚ। ਹਾਂਜੀ ਤਾਂ ਆਉਂਦੀ ਹੈ ਸੰਗਤ ਬਹੁਤ ਆਉਂਦੀ ਹੈ ਕਿੰਨੀ ਕੀ ਸੰਗਤ ਮੌਜੂਦ ਸੀ ਉਸ ਸਮੇਂ ਹੈਗੇ ਸੀਗੇ 5-7 ਜਣੇ ਸੀਗੇ ਸ਼ਾਮ ਨੂੰ ਮੇਰਾ ਨਾਮ ਹੀ ਗੁਰਪ੍ਰੀਤ ਸਿੰਘ ਖਾਲਸਾ ਜਸਮੀਸ਼ ਖਾਲਸਾਦਾਲਾ ਸਮਰਾਲਾ ਜੀ ਗੁਰਪ੍ਰੀਤ ਜੀ ਘੱਟਣਾ ਵਾਪਸੀ ਕਿੱਥੇ ਬਾਤ ਕਰੀਏ ਗੁਰਦੁਆਰਾ ਸਾਹਿਬ ਦਾ ਕੀ ਨਾਮ ਕੋਲ ਲੱਡਣਾ ਗੁਰੂ ਘਰ ਆਇਆ ਹੈਗਾ ਜੀ ਤੇ ਗੁਰੂ ਘਰ ਦਾ ਹੁਣ ਆਪਾਂ ਨੌ ਕਿਹਦਾ ਜੈ ਸਿੰਘ ਸ਼ਹੀਦ ਜਾਸਨ ਸ਼ਹੀਦ ਜਾਸਨ ਸ਼ਹੀਦ ਬਾਬਾ ਜਾਸਨ ਸ਼ਹੀਦ ਬਾਬਾ ਜਾਸਨ ਦੇ ਨਾਂ ਤੇ ਗੁਰੂ ਘਰ ਆ ਜੀ ਤੇਰਾਸਲੇ ਜਿਹੜਾ ਗੁਰੂ ਘਰ ਇਹ ਪਹਿਲਾਂ ਵੀ ਬੋੜਾ ਬਵਾਦ ਦੇ ਵਿੱਚ ਰਹਿ ਚੁੱਕਿਆ ਹੈ ਕਾਰਨ ਕੀ ਹੈ ਕਾਰਨ ਇਥੇ ਇਹ ਹੈ ਜੀ ਵੀ ਜਿਹੜਾ ਅਸੀਂ ਆਪਣਾ ਕਾਰਨ ਸਾਨੂੰ ਪਤਾ ਲੱਗਿਆ ਗੁਰੂ ਘਰ ਦੀ ਜ਼ਮੀਨ ਆ 에어ਪੋਰਟ ਰੋਡ ਤੇ ਹੋਰ ਕੁਛ ਨਹੀਂ ਸਿਰਫ ਇਹ ਮੁੱਦਾ ਇਹਨਾਂ ਦਾ ਗੁਰੂ ਘਰ ਦੇ ਨਾਲ ਪਿਆਰ ਮੋਹ ਪਿਆਰ ਨਹੀਂ ਹੈਗਾ ਉਹ ਜ਼ਮੀਨ ਦੇ ਨਾਲ ਮੋਹ ਪਿਆਰ ਦੋਨਾਂ ਕਮੇਟੀਆਂ ਨੇ ਗੁਰੂ ਘਰ ਦਾ ਉਹ ਨੁਕਸਾਨ ਕੀਤਾ ਹੋਇਆ ਆ ਆਪਾਂ ਕੁਝ ਕਹਿ ਨਹੀਂ ਸਕਦੇ। ਪੋਥੀ ਸਾਹਿਬ ਨਾਲ ਹੁਣ ਅਸੀਂ ਆ ਕੇ ਪੋਥੀ ਸਾਹਿਬ ਦੇਖੇ ਚੈੱਕ ਕਰਿਆ। ਪੋਥੀ ਸਾਹਿਬ ਦੇ ਉੱਤੇ ਵੀ ਛੇੜਛਾੜ ਹੋਈ ਹੋਈ ਆ। ਉਹਨਾਂ ਦੇ ਅੰਗ ਫਟੇ ਹੋਏ ਨੇ। ਠੀਕ ਆ ਜੀ। ਜਦੋਂ ਅਸੀਂ ਜ਼ਮੀਨ ਦੀ ਇੰਨੀ ਸਾਮ ਸੰਭਾਲ ਕਰ ਸਕਦਾ ਕੀ ਅਸੀਂ ਗੁਰੂ ਘਰ ਦੀ ਸਾਮ ਸੰਭਾਲ ਨਹੀਂ ਕਰ ਸਕਦੇ? ਫਿਰ ਜਦੋਂ ਹੁਣ ਅੰਦਰ ਮੌਕੇ ਤੇ ਅੱਗ ਲੱਗੀ ਆ ਕੱਲ ਸਾਨੂੰ ਦੱਸਣ ਮੁਤਾਬਕ ਕੱਲ ਕੱਲ ਦੀ ਅੱਗ ਲੱਗੀ ਹੋਈ ਆ ਜੀ। ਕੱਲ ਦੀ ਅੱਗ ਲੱਗੀ ਹੋਈ ਆ ਤੇ ਸਾਨੂੰ ਅੱਜ ਸਵੇਰੇ ਪਤਾ ਲੱਗਦਾ। ਠੀਕ ਹੈ ਜੀ ਸਵੇਰੇ ਪਤਾ ਲੱਗ ਰਿਹਾ ਤੇ ਜਿਹੜਾ ਡੀਵੀਆਰ ਆ ਡੀਵੀਆਰ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੋਈ ਆ ਉਹ ਬੰਦ ਕੀਤੇ ਹੋਇਆ ਕੈਮਰਾ ਇਹ ਬਹੁਤ ਹੀ ਵੱਡੀ ਗਤਾਈ ਆ ਜੀ ਇਹ ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਜੋ ਜੋ ਕਾਰਵਾਈ ਆ ਕਮੇਟੀ ਤੇ ਵੀ ਹੋਣੀ ਚਾਹੀਦੀ ਆ ਪਾਠੀ ਸਿੰਘ ਤੇ ਵੀ ਹੋਣੀ ਚਾਹੀਦੀ ਆ ਵੀ ਜਿਹੜੀਆਂ ਕਮੇਟੀਆਂ ਪ੍ਰਬੰਧਕ ਸਾਮਧੀਆਂ ਨੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਕਸੂਰ ਆ ਸੱਚੇ ਵਸਤੇ ਆਪਣਾ ਨਾਮ ਦੱਸ ਦਿਓ ਤੁਸੀਂ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ ਮੈਂ ਗੁਰਦੁਆਰਾ ਦੇਖਸਰ ਸਾਹਿਬ ਕਟਾਣਾ ਸਾਹਿਬ ਬਤੌਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਹੇ ਹਾਂ ਅੱਜ ਸਵੇਰੇ ਸਾਨੂੰ ਤਕਰੀਬਨ 8:00 ਵਜੇ ਫੋਨ ਆਇਆ ਕਿ ਗੁਰਦੁਆ ਪਿੰਡ ਲਧਣਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਕੁਝ ਬੇਅਦਬੀ ਹੋ ਗਈ ਹੈ ਸੋ ਅਸੀਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਦਾ ਨਿਰੰਦਰ ਸਿੰਘ ਜੀ ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਯਾਨੀ ਮਨਜੋਤ ਸਿੰਘ ਦੀ ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਹਾਂ ਅੱਗੇ ਇੱਥੇ ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲਣਾ ਜਿਹਾ ਬਣਾਇਆ ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿੱਚੇ ਸੀ ਗੁਰੂ ਘਰ ਦੇ ਨਾਲ ਕਿਉਂਕਿ ਤਕਰੀਬਨ 8-10 ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ ਉਹ ਪਰੰਤ ਅਸੀਂ ਸਭ ਕੁਝ ਚੈੱਕ ਕੀਤਾ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਵੀ ਅਤ ਵੀ ਨਹੀਂ ਹੋਈ हां गुरु घर ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ ਪਰ ਇਹਦਾ ਜਿਹੜਾ ਕਾਰਨ ਹੈ ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ ਇਹਨਾਂ ਦਾ ਆਪਸੇ ਬੜਾ ਰੌਣਾ ਹੈ ਇਹ ਦੋਵੇਂ ਜਿਵੇਂ ਕਹਿਦੀ ਏ ਸਿੱਧਾ ਅਸੀਂ ਕਹੀਏ ਨਕਮੀਆਂ ਨੇ ਦੋਵੇਂ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ ਇੱਕ ਦੂਜੇ ਨਾਲ ਇੱਕ ਖੇਬਾਜ਼ੀ ਇਹਨਾਂ ਦੀ ਜਿਸ ਕਰਕੇ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਗਰੰਤੀ ਸਿੰਘ ਵੀ ਜਿਹੜਾ ਨਾਲ ਰੱਖਿਆ ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ ਉਹ ਕਹਿੰਦਾ ਮੈਂ ਟਕਸਾਲ ਚੋਂ ਪੜਿਆ ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ ਉਹ ਬਸ ਨਾਮ ਹੀ ਕਹਿੰਦਾ ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ ਜਿਹੜੀ ਗੱਲ ਕਹਿੰਦੇ ਆ ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ ਜਿਹੜੀ ਗੱਲ ਨੂੰ ਪੁੱਛਦੇ ਆ ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ ਉਹ ਜਿੱਥੇ ਕੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਤੇ ਉਹ ਵੀ ਅਸੀਂ ਦੇਖਿਆ ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਇੱਥੇ ਚਾਹੀਦਾ ਵਾ ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਆ ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਦੇ ਉੱਪਰ ਫੁੱਲ ਚੜਾਈ ਜਾਣਗੇ ਦੋਨੋਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਦਾ ਹੁਕਮ ਹੋਵੇਗਾ ਅਸੀਂ ਉੰਜ ਹੀ ਕਰਾਂਗੇ ਜੀ ਇੱਕ ਬਾਹਰ ਦੇਖਿਆ ਗਿਆ ਸ੍ਰੀ ਸਾਹਿਬ ਦਾ ਤੇ ਹੋਰ ਵੀ ਜਿਹੜਾ ਸ਼ਸਤਰ ਸ਼ਸਤਰ ਨਹੀਂ ਪਏ ਨੇ ਹਾਂਜੀ ਇਹ ਉੱਥੇ ਹੀ ਭਾਈ ਸਾਹਿਬ ਜੀ ਇਹ ਦੱਸਦੇ ਆ ਕਿ ਇਹ ਉੱਥੇ ਜਿੱਥੇ ਆਪਣੇ ਇਹਨਾਂ ਨੇ ਜੋਤ ਰੱਖੀ ਸੀ ਉੱਥੇ ਹੀ ਸ਼ਸਤਰ ਵੀ ਸੀਗੇ ਸ੍ਰੀ ਸਾਹਿਬ ਵੀ ਰੱਖਿਆ ਹੋਇਆ ਸੀ ਉਹ ਘਿਓ ਵਾਲਾ ਛੋਟਾ ਡਰਮ ਡਰਮੀ ਰੱਖੀ ਹੋਈ ਸੀ ਤੇ ਹੋਰ ਕੁਝ ਫੋਟੋਆਂ ਵੀ ਰੱਖੀਆਂ ਸੀ ਉਹ ਕਿਹਨਾਂ ਦੀਆਂ ਫੋਟੋਆਂ ਸੀ ਅਸੀਂ ਤਾਂ ਕਦੇ ਅਗੇ ਵੇਖਿਆ ਨਹੀਂ ਇਹ ਕਹਿੰਦੇ ਜੀ ਕੋਈ ਗੁਰੂ ਸਾਹਿਬ ਦੀਆਂ ਫੋਟੋਆਂ ਸੀ ਜਾਂ ਜੋ ਵੀ ਫੋਟੋਆਂ ਸੀ ਉਹ ਵੀ ਸਾਰੀਆਂ ਜਲ ਕੇ ਮਤਲਬ ਸੁਆਹ ਹੋ ਗਈਆਂ ਨੇ ਇਹ ਗੱਲ ਕਰੀ ਬਾਬਾ ਜੀ ਗੱਲ ਸ਼ਾਮ ਦੀ ਘਟਨਾ ਹੈ ਇਹ ਲੇਡ ਨੇ ਨੇ ਦੱਸਿਆ ਕਿ ਇਹ ਵੀ ਇੱਕ ਹਾਂਜੀ ਇਹਦੇ ਵਿੱਚ ਇਹ ਜਿਹੜੇ ਪ੍ਰਬੰਧਕ ਜ਼ਿੰਮਾਰ ਨੇ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਪਿੰਡ ਵਾਲੇ ਕਹਿੰਦੇ ਜੀ ਕੋਈ ਅਨਾਊਂਸਮੈਂਟ ਨਹੀਂ ਹੋਈ ਸਾਨੂੰ ਦੱਸਿਆ ਨਹੀਂ ਸਾਨੂੰ ਤੇ ਸਵੇਰੇ ਪਤਾ ਲੱਗਾ ਤੇ ਅਸੀਂ ਉਸੇ ਸਮੇਂ ਆ ਗਏ ਬਾਬਾ ਜੀ ਦੇਖ ਰੇ ਕੌਣ ਕਰੇਗਾ ਜਦੋਂ ਤੱਕ ਕਮੇਟੀ ਦੇ ਫੈਸਲੇ ਨਹੀਂ ਇਹਦੇ ਵਿੱਚ ਦੇਖ ਰੇ ਕਿ ਦੌਰ ਪ੍ਰਸ਼ਾਸਨ ਨੂੰ ਪਤਾ ਜੀ ਕੌਣ ਕਰੇਗਾ ਪਰ ਸਾਨੂੰ ਇਹ ਹੁਕਮ ਹੋਇਆ ਕਿ ਭਾਈ ਤੁਸੀਂ ਇੱਕ ਦਿਨ ਵਾਸਤੇ ਗਰੰਥੀ ਸਿੰਘ ਤੇ ਭੇਜ ਅਸੀਂ ਦੇਖਾਂਗੇ ਬਾਕੀ ਜਿਹੜੇ ਪ੍ਰਬੰਧਕ ਨੇ ਉਹਨਾਂ ਦੀ ਜ਼ਿੰਮੇਵਾਰੀ ਆ ਉਹ ਦੇਖਣਗੇ ਇਹਨਾਂ ਦਾ ਕਿਤੇ ਕੋਰਟ ਵਿੱਚ ਵੀ ਕੇਸ ਚੱਲ ਰਿਹਾ ਤੇ ਜੋ ਕੋਰਟ ਕਹਿੰਦਾ ਫਿਰ ਉਹਦੇ ਸਾਹਮਣੇ ਹੋਊਗਾ ਤੁਸੀਂ ਲਿਖਤ ਰਿਪੋਰਟ ਦੇ ਰਹੇ ਹੋ ਅਸੀਂ ਲਿਖਤ ਰਿਪੋਰਟ ਸੀ ਅਕਾਲ ਤਖਤ ਸਾਹਿਬ ਨੂੰ ਸਾਡਾ ਫਰਜ਼ ਬਣਦਾ ਧਾਰਮਿਕ ਫਰਜ਼ ਬਣਦਾ ਕਿਉਂਕਿ ਗੁਰਦੁਆਰਾ ਕਟਾਣਾ ਸਾਹਿਬ ਐਸਜੀਪੀਸੀ ਅਧੀਨ ਸਾਡੇ ਨੇੜੇ ਹੀ ਆ ਸਾਡੀ ਜ਼ਿੰਮੇਵਾਰੀ ਬਣਦੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜਾ ਅਦਬ ਹੈ ਸਤਕਾਰ ਹੈ ਉਹਦੇ ਲਈ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਅਸੀਂ ਅੱਗੇ ਜਾਣ ਨੂੰ ਤਿਆਰ ਇਸ ਕਰਕੇ ਅਸੀਂ ਸਾਰੀ ਰਿਪੋਰਟ ਸੀ ਅਕਾਲ ਤਖਤ ਸਾ ਐ ਜੀਪੀਸੀ ਵੀ ਇਹਨੂੰ ਅੰਡਰ ਲੈ ਸਕਦੀ ਹੈ ਇਹਨੂੰ ਇਹ ਹੁਣ ਸਾਡਾ ਨਹੀਂ ਜੀ ਪਤਾ ਇਹਨੂੰ ਐਸਜੀਪੀਸੀ ਲੈਵੇਗੀ ਅੰਡਰ ਜਾਂ ਕੀ ਕਰੇਗੀ ਇਹ ਤਾਂ ਉਹਨਾਂ ਨੇ ਵੇਖਣਾ ਸਾਡਾ ਕੰਮ ਰਿਪੋਰਟ ਪੇ ਜੀ ਪਿੰਡ ਮੇਰਾ ਲੱਧਣਾ ਜੀ ਤਹਿਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਕੀ ਘਟਨਾ ਬੱਸ ਇਹ ਇੱਕ ਘਟਨਾ ਜੀ ਮੈਂ ਰਾਤ 9:30 ਵਜੇ ਇੱਥੋਂ ਸਕੂਟਰੀ ਲੈ ਕੇ ਨੱਗਿਆ ਸੀਗਾ ਤੇ ਮੈਂ ਇਹ ਗੇਟ ਖੁੱਲੇ ਸੀ ਦਰਬਾਰ ਸਾਹਿਬ ਦੇ ਅੱਗੇ ਤਾਂ ਇਹ ਗੇਟ 8 ਵਜੇ ਨੂੰ ਬੰਦ ਕਰਕੇ ਬਾਬਾ ਜੀ ਜੰਦਾ ਲਾ ਦਿੰਦੇ ਆ ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕਣਾ ਛੇੜਛਾੜ ਨਾ ਕਰ ਤੇ ਮੈਂ ਅਮਰਤ ਦੇ ਹਤਵਾਲੇ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਝਾ ਲਿਆ ਵੀ ਉਹ ਸਫਾਈ ਕਰ ਦੇ ਅੰਦਰ ਤੇ ਹੁਣ ਸਵੇਰੇ ਜਦੋਂ ਇਹਨਾਂ ਨੇ ਫੋਨ ਕੀਤਾ ਵੀ ਇੱਥੇ ਤਾਂ ਬਾਈ ਬੇਅਦਬੀ ਹੋ ਗਈ ਬੇਅਦਬੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ ਪਹਿਲਾਂ ਤਾਂ ਇੱਥੇ ਜੋਤ ਸਾਰੀ ਰਾਤ ਜੱਗੀ ਕਿਵੇਂ ਹੈ ਬਾਬੇ ਦਾ ਫਰਜ਼ ਸੀਗਾ ਬੁਝਾਉਂਦਾ ਜੋਤ ਨੂੰ ਕਿ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਹੈ ਇਹ ਜਦੋਂ ਅੱਗ ਲੱਗੀ ਆ ਹੁਣ ਬੀਬੀ ਨੇ ਬੀਬੀ ਦੱਸਣ ਵੇਲੇ ਵੀ ਕੱਲ ਸ਼ਾਮ ਦੀ ਅੱਗ ਲੱਗੀ ਆ 4-5 ਵਜ ਜਿਹੜਾ ਪਾਟੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ ਹਿੰਮਤ ਸਿੰਘ ਨੇ ਵੀ ਕਹਿੰਦਾ ਸ਼ਾਮ ਲੱਗੀ ਹੋਈ ਆ ਇਹਨਾਂ ਸਾਰਿਆਂ ਨੇ ਸਬੂਤ ਮਟਾਇਆ ਦੇ ਇਥੋਂ ਚੱਕ ਕੇ ਇੱਥੇ ਗੁਟਕਾ ਸਾਹ ਵੀ ਪਏ ਹੁੰਦੇ ਸੀਗੇ ਬੱਚੇ ਪਾਠ ਕਰਕੇ ਰੱਖਦੇ ਬੀਬੀਆਂ ਰੱਖ ਦਿੰਦੀਆਂ ਕਈ ਵਾਰੀ ਤੇ ਸ਼ਾਸਤਰ ਵੀ ਪਏ ਸੀਗੇ ਠੀਕ ਆ ਜੀ ਇਹ ਜਿਹੜੀ ਕੁੜੀ ਸੀਗੀ ਡੀਵੀਆਰ ਨੂੰ ਲਾਈ ਹੋਇਆ ਓਏ ਆ ਖੁੰਝੇ ਖੜੀ ਨ ਦੁਰਲੇ ਪਾਸੇ ਇਹ ਕੁੜੀ ਆਮ ਨਹੀਂ ਚੱਕ ਸਕਦਾ ਬੰਦਾ ਦੋ ਤਿੰਨ ਬੰਦੇ ਚੱਕੀਆ ਚੱਕ ਕੇ ਇਹਨਾਂ ਨੇ ਕੁੜੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੋਰਦਬਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀ ਤੇ ਇਹਨਾਂ ਨੇ ਆ ਕੇ ਖੁਰਦਵਰਦ ਕੀਤੇ ਨੇ ਸਬੂਤ ਸਾਹ ਤੋਂ ਤਾ ਸਮਾਨ ਖੜਾ ਤਿੰਨ ਵੇਸੇ ਭਾਗ ਵੰਡਦਾ ਸਮਾਨ ਇਹਨਾਂ ਨੇ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰਵਲੋਂ ਵੀ ਇਹਨਾਂ ਦਾ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਿੰਡ ਵਾਲਿਆਂ ਦੀ ਮਨਜ਼ੂਰੀ ਨਾਲ ਰੱਖਿਆ ਜਾਂਦਾ ਸੀ ਨਹੀਂ ਸਾਡੀ ਮਨਜ਼ੂਰੀ ਨਾਲ ਕੋਈ ਰੱਖਿਆ ਜੀ ਇਹਨਾਂ ਨੇ ਸਾਡੀ ਮਨਜ਼ੂਰੀ ਨਾਲ ਕੋਈ ਪਾਠ ਨਹੀਂ ਸਾਡੇ ਪਹਿਲੇ ਦੋ ਪਾਠੀ ਜਿਹੜਾ ਬਿਵਾਦ ਚੱਲਦੀ ਉਹ ਦੋਏ ਕੱਢ ਤੇ ਇਹਨੇ ਆਪਣੇ ਪਾਠੀ ਆਪ ਲੈ ਆਂਦਾ ਗਿਆ ਹੇਤੋਂ ਹਾਂ ਚੌਰ ਸਾਹਿਬ ਦੇਖੋ ਕਾਲਾ ਹੋ ਗਿਆ ਚੌਰ ਸਾਹਿਬ ਵੀ ਲਕੋਇਆ ਗਿਆ ਚੌਰ ਸਾਹਿਬ ਦੂਸਰਾ ਕੱਢ ਕੇ ਬਾਹਰ ਆ ਕਿਹਨੂੰ ਪਤਾ ਲੱਗੇ ਉਹਦਾ ਬੀਬੀ ਨੇ ਦੇਖ ਲਿਆ ਵਿਚੌਰ ਸਾਹਿਬ ਕਾਲਾ ਹੋਇਆ ਪਿਆ ਕੀ ਲੱਗਦਾ ਜੀ ਅੱਗ ਲਗਾਈ ਗਈ ਹੈ ਨੇਚਰਲੀ ਲੱਗੀ ਹੈ ਜੀ ਦੇਖੋ ਜੀ ਇਹ ਤਾਂ ਜੀ ਇਹ ਨੇ ਜਿਹੜੀ ਜਿਹੜੀ ਬਾਬੇ ਦੀ ਗਲਤੀ ਆ ਜਿਹੜੀ ਜੋਸ਼ ਬੰਦ ਨਹੀਂ ਕੀਤੀ ਕਿਉਂਕਿ ਜੋਤ ਰਾਤ ਪਹਿਲਾਂ ਜੋਤ ਅੰਦਰ ਹੋਣੀ ਚਾਹੀਦੀ ਜਿੰਨੇ ਵੀ ਧਾਰਮਿਕ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ ਸਾਰੇ ਜੋਤਾਂ ਬਾਹਰ ਨੇ ਤੁਸੀਂ ਦਰਬਾਰ ਸਾਹਿਬ ਜਿਹੜੇ ਬਾਬੇ ਦੀਪ ਸਿੰਘ ਚਲ ਜਾਓ ਕਟਾਣਾ ਸਾਹਿਬ ਦੇਖ ਲਓ ਜਾ ਕੇ ਸਾਰੇ ਜੋਤਾਂ ਬਾਹਰ ਨੇ ਕਿ ਉਹ ਨਹੀਂ ਅੰਦਰ ਲਾ ਸਕਦੇ ਜੋਤਾਂ ਇਹ ਕਾ ਜੋ ਇਹ ਕਾ ਜੋਤ ਅਸ ਦਿਖਾਉਣੀ ਹੈ ਇੱਥੇ ਕਹੇ ਬਾਬਾ ਜੈ ਸਿੰਘ ਨੂੰ ਸਮਾਧ ਮੰਨਦੇ ਨੇ ਇਹ ਗੁਰੂ ਗ੍ਰੰਥ ਸਾਹਿਬ ਜੀ ਨਾਲ ਦੇ ਉਹਦੀ ਅਰਦਾਸ ਕਰਾਉਂਦੇ ਨੇ ਖੜਕੇ ਵੀ ਬਾਬਾ ਜੈ ਸਿੰਘ ਦਾ ਇੱਥੇ ਸਾਡਾ ਬਜ਼ੁਰਗ ਆ ਉਹਦੀ ਸਮਾਧ ਆ ਇਹ ਉਹਨੂੰ ਭੋਗ ਦੇ ਦੇਖਣ ਨੂੰ ਉਹਦਾ ਭੋਗ ਲਵਾਉਂਦੇ ਉਹ ਸਮਾਧ ਤੇ ਵੀ ਜਿੱਥੇ ਅੱਗ ਲੱਗੀ ਉੱਥੇ ਵੀ ਦੇਖਦਾ ਮੱਥਾ ਟੇਕਦੇ ਜਾਂ ਕੇ ਆ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਆ ਜੀ ਵਾਹਿਗੁਰੂ ਸਾਹਿਬ ਜੀ ਕੀ ਫਤਿਹ ਤੇਲ ਲੱਦਣਾ ਪਿੰਡ ਆ ਜੀ ਕੀ ਹੈਗਾ ਜੀ ਜਿਹੜਾ ਇਹ ਸਾਨੂੰ ਸਵੇਰੇ ਜੀ ਸੰਗਤ ਤੋਂ ਪਤਾ ਲੱਗਿਆ ਵੀ ਇੱਥੇ ਜੋਤ ਸਾਹਿਬ ਦੀ ਬੇਅਦਬੀ ਹੋ ਗਈ ਤੇ ਉੱਥੇ ਫੋਟੋਆਂ ਸੀਗੀਆਂ ਗੁਰੂ ਮਹਾਰਾਜ ਦੀਆਂ ਤੇ ਗੁਰੂ ਮਹਾਰਾਜ ਜੀ ਦੀਆਂ ਫੋਟੋਆਂ ਤੋਂ ਬਾਅਦ ਉੱਥੇ ਬੀਬੀਆਂ ਜਦੋਂ ਜਾਂ ਬੱਚੇ ਪਾਠ ਕਰਕੇ ਗੁਟਕਾ ਸਾਹਿਬ ਮਹਾਰਾਜ ਜੀ ਉੱਥੇ ਰੱਖੇ ਜਾਂਦੇ ਆ ਪਏ ਹੁੰਦੇ ਸੀ ਤੇ ਉਦੋਂ ਬਾਅਦ ਇਹਨਾਂ ਨੇ ਰਾਤ ਤੱਕ ਜਦ ਅੱਗ ਲੱਗੀ ਰਹੀ ਹੈ ਕੱਲ ਦੀ ਗੱਲ ਆ ਜੀ ਤੇ ਇਹਨਾਂ ਨੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਮਹਾਰਾਜ ਜੀ ਦੀਆਂ ਫੋਟੋਆਂ ਸੀ ਉਹਨਾਂ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਆ ਸੀ ਸਵੇਰੇ ਆ ਕੇ ਜਦੋਂ ਰੌਲਾ ਪਾਇਆ ਪਤਾ ਲੱਗਿਆ ਤੇ ਇਹ ਉੱਥੇ ਡੀਵੀਆਰ ਜਿਹੜਾ ਲੱਗਿਆ ਹੋਇਆ ਸੀ ਜਿਹਦੇ 'ਚ ਰਿਕਾਰਡਿੰਗ ਹੁੰਦੀ ਸੀ ਉਹ ਰਿਕਾਰਡਿੰਗ ਵਾਲੇ ਡੀਵੀਆਰ ਨੂੰ ਵੀ ਘੋੜੀ ਲਾਈ ਹੋਈ ਹੈ ਜੀ ਘੋੜੀ ਲਾ ਕੇ ਬੰਦ ਕਰਤੇ ਕੈਮਰੇ ਕੈਮਰਿਆਂ ਨੂੰ ਬੰਦ ਕਰਕੇ ਸਬੂਤਾਂ ਨੂੰ ਸਾਰਿਆਂ ਨੂੰ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅਸੀਂ ਪ੍ਰਸ਼ਾਸਨ ਅੱਗੇ ਮੰਗ ਰੱਖਦੇ ਆ ਕਿ ਜਿਹੜਾ ਜਗਜੀਤ ਸਿੰਘ ਮੁੱਤਿਓ ਨੇ ਤੇ ਹਿੰਮਤ ਸਿੰਘ ਇੱਕ ਲੁਧਿਆਣੇ ਤੋਂ ਨੇ ਇਹ ਰਾਤ ਜਗਜੀਤ ਸਿੰਘ ਇੱਥੇ ਸੀਗੇ ਤੇ ਹਿੰਮਤ ਸਿੰਘ ਨੇ ਨਾਲ ਡੀਵੀਆਰ ਦੇ ਸਬੂਤਾਂ ਨੂੰ ਮਟਾਉਣ ਦੀ ਖੁਰਦਬੁਰਦ ਕਰਾਉਣ ਦੀ ਕੋਸ਼ਿਸ਼ ਕੀਤੀ ਆ ਬਾਬਾ ਜੀ ਨੇ ਲੌਸਮੈਂਟ ਕਰਕੇ ਦੱਸਿਆ ਜਾ ਸਕਦਾ ਸੀ ਲੋਕਾਂ ਨੂੰ ਕਿ ਇੱਥੇ ਬੀ ਅੱਗ ਲੱਗ ਚੁੱਕੀ ਆ ਤੇ ਨਹੀਂ ਦੱਸਿਆ ਗਿਆ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹਨਾਂ ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ ਇਹਨਾਂ ਸਾਨੂੰ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ